ਕਦੇ-ਕਦੇ ਜ਼ਿੰਦਗੀ ਐਸੇ ਘੁਮਾਵਦਾਰ ਰਾਹਾਂ ਉੱਤੇ ਲੈ ਜਾਂਦੀ ਹੈ ਕਿ ਇਨਸਾਨ ਨੂੰ ਖੁਦ ਵੀ ਪਤਾ ਨਹੀਂ ਲੱਗਦਾ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਕੀ ਬੀਤ ਰਿਹਾ ਹੈ। ਇੱਕ ਐਸੇ ਰਾਹ ਦੇ ਉੱਪਰ ਆ ਕੇ ਜ਼ਿੰਦਗੀ ਖੜ੍ਹਾ ਕਰ ਦਿੰਦੀ ਹੈ ਜਿੱਥੇ ਮਨੁੱਖ ਦੀ ਸੋਚ ਵੀ ਨਹੀਂ ਪਹੁੰਚਦੀ। ਜ਼ਿੰਦਗੀ ਨੂੰ ਅੱਗੇ ਵਧਾਉਂਦੇ ਵਧਾਉਂਦੇ ਅਸੀਂ ਪਿਛਲੇ ਪੰਨੇ ਪੂਰੀ ਤਰ੍ਹਾਂ ਮੁੜ ਪੜ੍ਹਦੇ ਵੀ ਨਹੀਂ ਕਿ ਉਹ ਸਾਡਾ ਭਵਿੱਖ ਬਣ ਜਾਂਦੇ ਹਨ। ਇਹ ਕਹਾਣੀ ਹੈ ਪ੍ਰੀਤ ਦੀ, ਜੋ ਆਪਣੀ ਪਹਿਲੀ ਮੁਹੱਬਤ ਦੀ ਹਾਰ, ਉਸ ਦੀ ਮੌਤ ਅਤੇ ਇਕੱਲੇਪਨ ਦੇ ਦਰਦ ਨੂੰ ਸਹਿ ਕੇ ਵੀ ਹੌਸਲੇ ਨਾਲ ਜੀ ਰਹੀ ਸੀ। ਪਰ ਕਿਸਮਤ ਨੇ ਉਸ ਦੇ ਹੌਸਲੇ ਨੂੰ ਫਿਰ ਇੱਕ ਇਮਤਿਹਾਨ ਵਿੱਚ ਪਾਇਆ। 10 ਸਾਲ ਪਹਿਲਾਂ ਜਿਸ ਘਰ ਨੂੰ ਛੱਡ ਕੇ ਉਹ ਸਦਾ ਦੇ ਲਈ ਤੋੜ ਚੁੱਕੀ ਸੀ, ਉੱਥੇ ਉਸ ਦੀ ਵਾਪਸੀ ਮੁੜ ਵਿਆਹ ਦੀਆਂ ਰਸਮਾਂ ਨਾਲ ਹੋਈ। ਪਰ ਜਦੋਂ ਘਰ ਦੇ ਦਰਵਾਜ਼ੇ ਦੇ ਅੰਦਰ ਕਦਮ ਰੱਖੇ ਤਾਂ ਕੰਧਾਂ ਤੇ ਟੰਗੀ ਇੱਕ ਤਸਵੀਰ ਨੇ ਉਸ ਦੀ ਰੂਹ ਕੰਬਾ ਦਿੱਤੀ। ਉਹ ਤਸਵੀਰ, ਉਹੀ ਮੁਖੜਾ ਜਿਸ ਨੂੰ 10 ਸਾਲ ਪਹਿਲਾਂ ਪਿਆਰ ਕਰਕੇ ਵਿਆਹਿਆ ਸੀ। ਜ਼ਿੰਦਗੀ ਕਿਹੜਾ ਖੇਡ ਖੇਡ ਰਹੀ ਸੀ? ਉਸ ਦਾ ਹਾਸਾ ਵਾਪਸ ਆ ਕੇ ਫੇਰ ਰੋਣਾ ਬਣ ਗਿਆ। ਇਹ ਕਹਾਣੀ ਹੈ ਪ੍ਰੀਤ ਦੀ, ਜੋ ਇੱਕ ਵਾਰੀ ਨਹੀਂ, ਦੋ ਵਾਰ ਉਸੇ ਹੀ ਘਰ ਦੀ ਵਧੂ ਬਣੀ। ਜੀ ਹਾਂ, ਅੱਜ ਆਪਾਂ ਗੱਲ ਕਰਦੇ ਹਾਂ ਪ੍ਰੀਤ ਕੌਰ ਦੇ ਬਾਰੇ। ਪ੍ਰੀਤ, ਜਿਸ ਦੀ ਉਮਰ 32 ਸਾਲ, ਉਸ ਦਾ ਸੁਭਾਅ ਹੈ ਸੰਘਰਸ਼ੀਲ, ਦਿਲੋਂ ਸਾਫ਼, ਪਿਆਰ ਕਰਨ ਵਾਲੀ ਤੇ ਪੇਸ਼ਾ ਇੱਕ ਸਕੂਲ ਅਧਿਆਪਕਾ। ਜੀਵਨ ਉਸ ਦਾ ਪਹਿਲੇ ਪਤੀ ਦੀ ਮੌਤ ਤੋਂ ਬਾਅਦ ਇਕੱਲੀ, ਫਿਰ ਮੁੜ ਪਿਆਰ ਵਿੱਚ ਵਿਆਹੁਤੀ। ਹੁਣ ਆਪਾਂ ਗੱਲ ਕਰਦੇ ਹਾਂ ਉਸ ਦਾ ਪਤੀ ਅਰਜੁਨ, ਜਿਸ ਦੇ ਨਾਲ ਉਸ ਦੀ ਮੁਲਾਕਾਤ ਹੁੰਦੀ ਹੈ ਇੱਕ ਕਾਲਜ ਦੇ ਵਿੱਚ। ਕਾਲਜ ਦੀਆਂ ਲੰਬੀਆਂ ਲਾਈਨਾਂ ਵਿੱਚ ਖੜ੍ਹੀ ਇੱਕ ਲੜਕੀ ਜਿਸ ਦਾ ਨਾਂ ਪ੍ਰੀਤ, ਅੱਖਾਂ ਵਿੱਚ ਸੁਪਨੇ, ਦਿਲ ਵਿੱਚ ਉਮੀਦ, ਉਹ ਆਪਣੇ ਭਵਿੱਖ ਦੀ ਰਾਹ ਤੇ ਚੱਲ ਰਹੀ ਸੀ ਜਦੋਂ ਅਚਾਨਕ ਇੱਕ ਮੁੰਡਾ ਹਰਮਨ ਉਸ ਦੀ ਜ਼ਿੰਦਗੀ ਵਿੱਚ ਆਇਆ। ਦੋਸਤੀ ਹੋਈ, ਗੱਲਾਂ ਵਧੀਆਂ ਅਤੇ ਕਾਲਜ ਦੀਆਂ ਕੰਟੀਨਾਂ ਤੋਂ ਸ਼ੁਰੂ ਹੋਇਆ ਰਿਸ਼ਤਾ ਦਿਲ ਦੀਆਂ ਡੋਰੀਆਂ ਵਿੱਚ ਜੁੜ ਗਿਆ। ਦੋਵੇਂ ਵਿਆਹ ਦੇ ਸੁਪਨੇ ਦੇਖਣ ਲੱਗੇ, ਪਰ ਜਦ ਮਾਪਿਆਂ ਦੇ ਸਾਹਮਣੇ ਇਹ ਸੁਨੇਹਾ ਗਿਆ ਤਾਂ ਵੱਡੀ ਜਾਤ ਪਾਤ ਦੀ ਰੋਕ ਆ ਗਈ। ਪਰੰਪਰਾਵਾਂ ਦੀਆਂ ਬੰਦਿਸ਼ਾਂ ਨੇ ਦਿਲਾਂ ਦੇ ਰਿਸ਼ਤੇ ਨੂੰ ਨਾ ਮੰਨਿਆ ਤੇ ਆਖਰਕਾਰ ਦੋਵੇਂ ਆਪਣੇ ਘਰ ਨੂੰ ਛੱਡ ਕੇ ਭੱਜ ਗਏ। ਚੰਡੀਗੜ੍ਹ ਦੀਆਂ ਗਲੀਆਂ ਦੇ ਵਿੱਚ ਉਹਨਾਂ ਨੇ ਨਵੀਂ ਦੁਨੀਆ ਬਣਾ ਲਈ। ਹਰਮਨ ਨੇ ਇੱਕ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰ ਲਈ ਤੇ ਪ੍ਰੀਤ ਨੇ ਇੱਕ ਸਕੂਲ ਵਿੱਚ ਅਧਿਆਪਕਾ ਬਣ ਕੇ ਆਪਣੀ ਜ਼ਿੰਦਗੀ ਵਸਾ ਲਈ। ਉਹਨਾਂ ਦੀ ਜ਼ਿੰਦਗੀ ਹੌਲੀ-ਹੌਲੀ ਰਸਤੇ ਤੇ ਚੱਲ ਪਈ, ਪਰ ਕਿਹੜਾ ਜਾਣਦਾ ਸੀ ਕਿ ਸੁੱਖ ਦੀ ਇਹ ਰਾਹਤ ਕੁਝ ਹੀ ਸਮੇਂ ਦੀ ਹੈ। ਇੱਕ ਦਿਨ ਹਾਦਸਾ ਹੋ ਗਿਆ। ਇੱਕ ਐਕਸੀਡੈਂਟ ਨੇ ਹਰਮਨ ਨੂੰ ਉਸ ਤੋਂ ਸਦਾ ਦੇ ਲਈ ਖੋਹ ਲਿਆ। ਪ੍ਰੀਤ ਦੀ ਜ਼ਿੰਦਗੀ ਖਾਲੀ ਹੋ ਗਈ, ਉਹ ਇਕੱਲੀ ਰਹਿ ਗਈ। ਦੋਸਤੀ, ਪਿਆਰ, ਨਿਕਾਹ, ਹਰ ਇੱਕ ਜੁੜਾਅ ਹੁਣ ਸਿਰਫ ਯਾਦਾਂ ਬਣ ਕੇ ਰਹਿ ਗਿਆ। ਸਾਲ ਲੰਘਦੇ ਗਏ। ਇੱਕ ਦਿਨ ਕਿਸਮਤ ਨੇ ਅਜਿਹਾ ਕਰਮ ਕੀਤਾ ਕਿ ਉਸ ਦੀ ਮੁਲਾਕਾਤ ਹੋਈ ਅਰਜੁਨ ਦੇ ਨਾਲ। ਉਹਨਾਂ ਵਿਚਕਾਰ ਦੁਬਾਰਾ ਦੋਸਤੀ ਵਧੀ, ਪਿਆਰ ਹੋਇਆ, ਪਰ ਇਸ ਵਾਰ ਦਿਲਾਂ ਦੀ ਲਗਨ ਵੱਖਰੀ ਸੀ। ਦੋਨੋਂ ਇੱਕ ਦੂਜੇ ਦਾ ਦਰਦ ਸਮਝਦੇ ਸਨ। ਵਿਆਹ ਹੋ ਗਿਆ, ਪਰ ਜਦੋਂ ਆਪਣੀ ਨਵੀਂ ਜ਼ਿੰਦਗੀ ਦੇ ਲਈ ਘਰ ਗਈ ਤਾਂ ਦਰਵਾਜ਼ੇ ਦੇ ਸਾਹਮਣੇ ਖੜ੍ਹੀ ਹੋਈ ਤੇ ਕੰਧ ਉੱਪਰ ਟੰਗੀ ਇੱਕ ਤਸਵੀਰ ਤੇ ਨਜ਼ਰ ਪਈ।
ਤਾਂ ਉਸ ਦਾ ਪਤੀ ਹਰਮਨ ਸੀ। ਮਾਲਾ ਪਾਈ ਹੋਈ ਸੀ ਤੇ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਤੇ ਕੰਧ ਤੇ ਟੰਗੀ ਉਸ ਤਸਵੀਰ ਨੂੰ ਦੇਖ ਕੇ ਉਸ ਦੀ ਰੂਹ ਕੰਬ ਗਈ। ਜੀ ਹਾਂ, ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਪ੍ਰੀਤ ਦੇ ਹੱਥ ਵਿੱਚੋਂ ਥਾਲੀ ਜ਼ਮੀਨ ਦੇ ਉੱਪਰ ਡਿੱਗ ਪਈ। ਚਾਂਦੀ ਦੀ ਥਾਲੀ ਜਦੋਂ ਜ਼ਮੀਨ ਤੇ ਡਿੱਗੀ ਤੇ ਘੁੰਗਰੂਆਂ ਵਾਂਗ ਉਸ ਦੀ ਆਵਾਜ਼ ਘਰ ਦੇ ਕੋਨੇ-ਕੋਨੇ ਵਿੱਚ ਗੂੰਜ ਰਹੀ ਸੀ। ਉਹ ਜਿੱਥੇ ਸੀ ਉੱਥੇ ਹੀ ਕਟਨ ਹੋ ਗਈ, ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਇਹ ਮੇਰੇ ਵੱਡੇ ਭਰਾ ਹਨ ਹਰਮਨ, 10 ਸਾਲ ਪਹਿਲਾਂ ਇਹਨਾਂ ਦੀ ਮੌਤ ਹੋ ਗਈ ਸੀ। ਅਰਜੁਨ ਦੀ ਇਹ ਗੱਲ ਸੁਣ ਕੇ ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਸ ਦੇ ਅੰਦਰ ਜੰਗ ਚੱਲ ਰਹੀ ਸੀ, ਦਿਲ ਵਿੱਚ ਵੱਡੀ ਲੜਾਈ ਸੀ। ਇੱਕ ਪਾਸੇ ਉਹ ਅਰਜੁਨ ਨਾਲ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਰਹੀ ਸੀ ਤੇ ਦੂਜੇ ਪਾਸੇ ਇਹ ਘਰ, ਇਹ ਕੰਧਾਂ, ਇਹ ਲੋਕ, ਇਹ ਸਭ ਉਹਨਾਂ ਦੀ ਯਾਦਾਂ ਦੇ ਨਾਲ ਭਰੇ ਹੋਏ ਸਨ। ਉਹ ਘਰ ਜਿੱਥੇ ਉਹ ਪਹਿਲੀ ਵਾਰੀ ਵਿਆਹ ਹੋ ਕੇ ਆਈ ਸੀ, ਜਿੱਥੇ ਹਰਮਨ ਦੀ ਯਾਦ ਹਰ ਕੰਧ ਤੇ ਲਿਖੀ ਹੋਈ ਸੀ। ਤੇ ਅੱਜ ਅਹਿਸਤਾ ਦੇ ਨਾਲ ਅਰਜੁਨ ਨੇ ਪੁੱਛਿਆ, ਪ੍ਰੀਤ, ਤੂੰ ਠੀਕ ਤਾਂ ਹੈ ਨਾ? ਉਸਨੇ ਆਪਣੇ ਹੋਠ ਕੰਬਦੇ ਹੋਏ ਥੋੜੇ ਜ਼ੋਰ ਨਾਲ ਕਿਹਾ, ਹਾਂ, ਮੈਂ ਠੀਕ ਹਾਂ। ਪਰ ਅੰਦਰੋਂ ਉਸਦੇ ਹੰਝੂ ਰੁਕ ਨਹੀਂ ਰਹੇ ਸੀ। ਜਦੋਂ ਚੰਡੀਗੜ੍ਹ ਦੇ ਇੱਕ ਕੈਫੇ ਦੇ ਵਿੱਚ ਅਰਜੁਨ ਦੇ ਨਾਲ ਮੁਲਾਕਾਤ ਹੋਈ ਤਾਂ ਉਹਨਾਂ ਦੋਨਾਂ ਨੇ ਆਪਣਾ ਦਰਦ ਇੱਕ ਦੂਜੇ ਨਾਲ ਸਾਂਝਾ ਕੀਤਾ। ਦਿਲ ਦੇ ਜ਼ਖਮ ਖੁੱਲੇ। ਉਹਨਾਂ ਨੂੰ ਨਹੀਂ ਪਤਾ ਸੀ ਕਿ ਦਿਲ ਦੀਆਂ ਇਹ ਸਾਂਝਾਂ ਇੱਕ ਨਵਾਂ ਰਿਸ਼ਤਾ ਬਣ ਜਾਣਗੀਆਂ। ਅਰਜੁਨ ਨੇ ਵੀ ਦੱਸਿਆ ਸੀ ਕਿ ਉਹ ਆਪਣੇ ਭਰਾ ਦੀ ਮੌਤ ਤੋਂ ਬਾਅਦ ਘਰ ਛੱਡ ਕੇ ਚੰਡੀਗੜ੍ਹ ਆ ਗਿਆ ਸੀ, ਪਰ ਕਿਸੇ ਨੇ ਵੀ ਇਹ ਨਹੀਂ ਪੁੱਛਿਆ ਕਿ ਉਹ ਭਰਾ ਕੌਣ ਸੀ। ਉਹਨਾਂ ਨੇ ਸੋਚਿਆ ਸੀ ਕਿ ਉਹਨਾਂ ਦੀਆਂ ਜ਼ਿੰਦਗੀਆਂ ਦੇ ਪੁਰਾਣੇ ਸਫ਼ੇ ਮੁੱਕ ਗਏ ਨੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਘਰ ਵਿੱਚ ਜਦ ਅਸਲੀਅਤ ਸਾਹਮਣੇ ਆਈ ਤਾਂ ਸੰਤੋਖ ਕੌਰ, ਜੋ ਅਰਜੁਨ ਦੀ ਮਾਂ ਨੇ, ਪ੍ਰੀਤ ਨੂੰ ਤੁਰੰਤ ਪਛਾਣ ਲਿਆ। ਉਸ ਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ। ਮੈਂ ਤਾਂ ਸੋਚਿਆ ਸੀ ਕਿ ਤੂੰ ਵੀ ਕਿਸੇ ਹੋਰ ਜਗ੍ਹਾ ਵਿਆਹੀ ਗਈ ਹੋਵੇਂਗੀ, ਪਰ ਤੂੰ ਤਾਂ ਸਾਡੀ ਹੀ ਬਹੂ ਬਣ ਆਈ। ਉਸ ਦੀਆਂ ਬਾਹਾਂ ਵਿਚਕਾਰ ਆਉਣ ਵਾਲੀ ਪ੍ਰੀਤ ਕੁਝ ਵੀ ਨਹੀਂ ਬੋਲ ਸਕੀ। ਉਸ ਦਾ ਦਿਲ ਕਮਜ਼ੋਰ ਹੋ ਗਿਆ। ਅਰਜੁਨ ਨੇ ਕਿਹਾ, ਪ੍ਰੀਤ, ਅਸੀਂ ਦੋਵੇਂ ਆਪਣੇ ਪਿਛਲੇ ਦਰਦਾਂ ਤੋਂ ਉੱਪਰ ਚੜ੍ਹ ਕੇ ਅੱਗੇ ਵਧੇ ਹਾਂ। ਇਹ ਘਰ ਤੇਰੀ ਵੀ ਜ਼ਿੰਦਗੀ ਦਾ ਹਿੱਸਾ ਸੀ, ਹੁਣ ਇਹ ਘਰ ਸਾਡਾ ਹੈ। ਮੈਂ ਤੇਰਾ ਹਮੇਸ਼ਾ ਸਾਥ ਦੇਵਾਂਗਾ। ਉਸ ਦੇ ਸ਼ਬਦਾਂ 'ਚ ਸੱਚਾਈ ਸੀ। ਪ੍ਰੀਤ ਨੇ ਅੰਦਰੋਂ ਇੱਕ ਹੌਸਲਾ ਬਣਾਇਆ। ਉਹ ਜਾਣਦੀ ਸੀ ਕਿ ਇਹ ਘਰ ਉਸ ਦੀਆਂ ਪੁਰਾਣੀਆਂ ਯਾਦਾਂ ਨਾਲ ਭਰਿਆ ਹੋਇਆ ਹੈ, ਪਰ ਹੁਣ ਇਹ ਇੱਕ ਨਵੀਂ ਸ਼ੁਰੂਆਤ ਦਾ ਚਿਹਰਾ ਹੈ। ਅਗਲੇ ਦਿਨ ਅਰਜੁਨ ਨੇ ਘਰ ਦੀਆਂ ਕੁਝ ਚੀਜ਼ਾਂ ਬਦਲਣ ਦੀ ਸੋਚੀ। ਕੰਧਾਂ ਨੂੰ ਨਵੀਂ ਪੇਂਟ ਕਰਵਾਈ ਗਈ, ਪਰ ਇੱਕ ਕੰਧ ਉੱਤੇ ਹਰਮਨ ਦੀ ਤਸਵੀਰ ਨੂੰ ਕਦੇ ਵੀ ਨਹੀਂ ਹਟਾ ਸਕੀ। ਉਸ ਤਸਵੀਰ ਅੱਗੇ ਹਰ ਰੋਜ਼ ਦੀਵਾ ਬਲਦੀ। ਉਹ ਹਰਮਨ ਦੀ ਯਾਦ ਨੂੰ ਆਪਣੇ ਦਿਲ ਵਿੱਚ ਰੱਖ ਕੇ ਅਰਜੁਨ ਦੇ ਨਾਲ ਅੱਗੇ ਵਧਾਉਂਦੀ। ਕਹਿੰਦੇ ਆ ਨਾ ਕਿ ਜ਼ਿੰਦਗੀ ਕਦੇ ਵੀ ਰੁਕਦੀ ਨਹੀਂ। ਜੋ ਚਲਿਆ ਜਾਂਦਾ ਹੈ ਉਹ ਯਾਦ ਬਣ ਕੇ ਰਹਿ ਜਾਂਦਾ ਹੈ, ਪਰ ਜੋ ਸਾਥ ਹੁੰਦਾ ਹੈ ਉਹ ਅਸਲ ਦੇ ਵਿੱਚ ਮਾਣਿਆ ਜਾਂਦਾ ਹੈ। ਪ੍ਰੀਤ ਨੇ ਦੋ ਵਾਰ ਵਿਆਹ ਕੀਤਾ, ਦੋ ਵਾਰੀ ਉਸੇ ਘਰ ਦੀ ਵਧੂ ਬਣੀ, ਪਰ ਇਸ ਵਾਰੀ ਉਸਦੇ ਦਿਲ ਦੀ ਸਮਝਦਾਰੀ ਨੇ ਉਸ ਨੂੰ ਅੱਗੇ ਵਧਣ ਦਾ ਹੌਸਲਾ ਕੀਤਾ। ਉਹ ਹਰਮਨ ਦੀ ਯਾਦ ਵਿੱਚ ਵੀ ਜੀ ਰਹੀ ਸੀ ਤੇ ਅਰਜੁਨ ਨਾਲ ਇੱਕ ਨਵੀਂ ਜ਼ਿੰਦਗੀ ਵੀ ਵਸਾ ਰਹੀ ਸੀ। ਇਹ ਕਹਾਣੀ ਦੋਸਤੋ ਖਤਮ ਨਹੀਂ ਹੋਈ, ਇਹ ਕਹਾਣੀ ਸ਼ੁਰੂ ਹੋਈ ਹੈ ਇੱਕ ਨਵੀਂ ਰਾਹ ਦੇ ਨਾਲ, ਜੋ ਕਿ ਅਗਲੇ ਹਿੱਸਿਆਂ ਦੇ ਵਿੱਚ ਦੇਖਿਓ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਹੋਣ ਵਾਲਾ ਹੈ, ਕੀ ਉਸ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਣ ਵਾਲਾ ਹੈ, ਕਿਉਂਕਿ ਉਸ ਦੀ ਰੂਹ ਜੋ ਕਿ ਹਰਮਨ ਦੇ ਨਾਲ ਜੁੜੀ ਹੋਈ ਸੀ ਤੇ ਇਸ ਵਕਤ ਉਹ ਅਰਜੁਨ ਦੇ ਨਾਲ ਰਹਿ ਰਹੀ ਸੀ। ਅਰਜੁਨ ਅਤੇ ਪ੍ਰੀਤ ਦੀ ਨਵੀਂ ਸ਼ੁਰੂਆਤ। ਘਰ ਦੇ ਦਰਵਾਜ਼ੇ ਅੰਦਰ ਕਦਮ ਰੱਖਣ ਤੋਂ ਬਾਅਦ ਪ੍ਰੀਤ ਨੇ ਆਪਣੀ ਅੱਖਾਂ ਨੂੰ ਦੋ ਚੀਜ਼ਾਂ ਦੇ ਵਿੱਚ ਵੰਡ ਦਿੱਤਾ। ਇੱਕ ਹਿੱਸਾ ਉਸਦੇ ਪੁਰਾਣੇ ਘਰ ਦੀ ਯਾਦਾਂ 'ਚ ਵਸਦਾ ਸੀ, ਜਿੱਥੇ ਉਹ ਹਰਮਨ ਦੀ ਦੁਲਹਨ ਬਣ ਕੇ ਆਈ ਸੀ, ਤੇ ਦੂਜਾ ਹਿੱਸਾ ਨਵੀਂ ਆਸ ਲੈ ਕੇ ਆਇਆ ਸੀ ਅਰਜੁਨ ਦੀ ਜ਼ਿੰਦਗੀ ਦਾ ਸਾਥੀ ਬਣ ਕੇ। ਅਰਜੁਨ ਨੇ ਘਰ ਦੀ ਹਵਾ ਬਦਲਣ ਦੀ ਕੋਸ਼ਿਸ਼ ਸ਼ੁਰੂ ਕੀਤੀ। ਉਹ ਚਾਹੁੰਦਾ ਸੀ ਕਿ ਪ੍ਰੀਤ ਨੂੰ ਇਹ ਘਰ ਕਿਸੇ ਹੌਲ ਨਾਲ ਨਾ ਜੁੜਿਆ ਲੱਗੇ, ਸਗੋਂ ਇੱਕ ਖੁਸ਼ੀ ਮਹਿਸੂਸ ਕਰੇ। ਪਰ ਘਰ ਵਿੱਚ ਹਰ ਕੋਨੇ ਵਿੱਚ, ਹਰ ਰਵਾਇਤ ਵਿੱਚ ਹਰਮਨ ਦੀ ਯਾਦ ਸੀ। ਮਾਂ ਸੰਤੋਖ ਕੌਰ ਅਕਸਰ ਹੀ ਹਰਮਨ ਦੀ ਗੱਲ ਕਰ ਜਾਂਦੀ, ਕਦੇ ਉਸ ਦੀ ਪਸੰਦ ਦੀ ਰੋਟੀ ਬਣਦੀ ਤਾਂ ਕਦੇ ਉਸ ਦੇ ਕਮਰੇ ਵਿੱਚ ਦੀਵਾ ਬਲਦਾ। ਹੁਣ ਇੱਕ ਰਾਤ ਪ੍ਰੀਤ ਦੇ ਕਮਰੇ ਦੀ ਲਾਈਟ ਵੀ ਬੰਦ ਸੀ। ਉਹ ਬਿਸਤਰੇ ਤੇ ਪਈ ਪਰ ਨੀਂਦੋਂ ਦੂਰ ਸੀ। ਉਹ ਬਾਹਰ ਆਈ ਤਾਂ ਵੇਖਿਆ ਸੰਤੋਖ ਕੌਰ ਹਰਮਨ ਦੀ ਤਸਵੀਰ ਅੱਗੇ ਬੈਠੀ ਸੀ। ਹੱਥ ਵਿੱਚ ਰੋਸ਼ਨੀ ਸੀ, ਮੂੰਹੋਂ ਸਿਰਫ ਇੱਕੋ ਗੱਲ ਨਿਕਲ ਰਹੀ ਸੀ, ਸੱਚੀ ਮਾਂ ਇਹ ਚਾਹੁੰਦੀ ਸੀ ਕਿ ਮੇਰਾ ਦੂਜਾ ਪੁੱਤਰ ਵੀ ਉਸ ਦੀ ਬੱਚੀ ਨੂੰ ਹੀ ਮਿਲਣਾ ਸੀ। ਉਹ ਅੰਦਰੋਂ ਟੁੱਟ ਰਹੀ ਸੀ ਪਰ ਦਿਲ ਤੇ ਕੰਟਰੋਲ ਰੱਖ ਰਹੀ ਸੀ। ਪ੍ਰੀਤ ਨੇ ਆਹਿਸਤਾ ਆਹਿਸਤਾ ਮਾਂ ਦੇ ਹੱਥ ਫੜੇ। ਮਾਂ ਜੀ, ਮੈਨੂੰ ਨਾ ਪਿਛਲੇ ਦੀ ਸੋਚ ਰਹੀ ਨਾ ਅਗਲੇ ਦੀ। ਮੈਂ ਇੱਥੇ ਹਾਂ, ਪਰ ਉਹ ਹੀ ਪੁਰਾਣੀ ਪ੍ਰੀਤ ਨਹੀਂ। ਮੈਂ ਤੁਹਾਡੀ ਦੁਲਹਨ ਹਾਂ ਤੇ ਮੈਂ ਹੁਣ ਇਸ ਵਕਤ ਅਰਜੁਨ ਦੀ ਪਤਨੀ ਹਾਂ। ਸੰਤੋਖ ਕੌਰ ਦੇ ਹੱਥ ਕੰਬਣ ਲੱਗੇ, ਪਰ ਉਸਨੇ ਪ੍ਰੀਤ ਦਾ ਮੱਥਾ ਚੁੰਮ ਲਿਆ। ਮੇਰੀ ਬੱਚੀ ਵੀ ਤੂੰ ਹੀ ਸੀ, ਮੇਰੀ ਬਹੂ ਵੀ ਤੂੰ ਹੀ ਹੈ, ਅੱਜ ਮੇਰੇ ਘਰ ਦੀ ਲਾਜ ਵੀ ਤੂੰ ਹੈ। ਅਰਜੁਨ ਨੇ ਆਪਣੇ ਕੰਮ ਵਿੱਚ ਮਸ਼ਗੂਲ ਹੋਣਾ ਪਸੰਦ ਕੀਤਾ, ਪਰ ਜਦੋਂ ਘਰ ਆਉਂਦਾ ਤਾਂ ਉਸ ਦਾ ਸਾਰਾ ਧਿਆਨ ਪ੍ਰੀਤ ਤੇ ਹੁੰਦਾ। ਇੱਕ ਦਿਨ ਉਸਨੇ ਕਿਹਾ, ਆਓ ਚੱਲ ਕੇ ਘਰ ਤੋਂ ਦੂਰ ਇੱਕ ਨਵੇਂ ਸ਼ਹਿਰ ਵਿੱਚ ਰਹੀਏ। ਇੱਥੇ ਹਰ ਕੋਈ ਸਾਨੂੰ ਪੁਰਾਣੀਆਂ ਗੱਲਾਂ ਨਾਲ ਜੋੜ ਰਿਹਾ ਹੈ। ਆਪਾਂ ਨਵੀਂ ਦੁਨੀਆ ਬਣਾਵਾਂਗੇ। ਪਰ ਪ੍ਰੀਤ ਨੇ ਹੌਲੀ ਹੱਸਦੇ ਹੋਏ ਆਖਿਆ, ਜੇ ਦਰਦ ਭੱਜਣ ਨਾਲ ਦੂਰ ਹੋ ਜਾਂਦੇ ਤਾਂ ਇਹ ਦੁਨੀਆ ਕਦੇ ਵੀ ਸੁਖੀ ਹੋ ਜਾਂਦੀ। ਮੈਂ ਤਾਂ ਰਹਿਣਾ ਵੀ ਇੱਥੇ ਹੈ, ਹਰਮਨ ਦੀ ਯਾਦ ਨੂੰ ਵੀ ਸਨਮਾਨ ਦਿੰਨੀ ਆ ਤੇ ਤੇਰੇ ਨਾਲ ਆਪਣੀ ਜ਼ਿੰਦਗੀ ਵੀ ਜੀਣੀ ਹੈ। ਅਰਜੁਨ ਨੇ ਉਸ ਦੇ ਫੈਸਲੇ ਦਾ ਸਤਿਕਾਰ ਕੀਤਾ। ਉਹ ਜਾਣਦਾ ਸੀ ਕਿ ਉਹ ਆ ਮਹਿਲ ਵਿੱਚ ਆਪਣੀ ਜ਼ਿੰਦਗੀ ਬਿਤਾਵੇਗੀ ਤੇ ਉਹ ਇਸ ਵਕਤ ਸਾਡੇ ਦਿਲਾਂ ਨੂੰ ਜਿੱਤ ਚੁੱਕੀ ਹੈ। ਕਈ ਮਹੀਨੇ ਬੀਤ ਗਏ, ਘਰ ਦੇ ਮਾਹੌਲ ਵਿੱਚ ਹੌਲੀ-ਹੌਲੀ ਸੁੱਖ ਸ਼ਾਂਤੀ ਵਾਪਸ ਆਉਣ ਲੱਗੀ। ਇੱਕ ਦਿਨ ਇੱਕ ਡਾਕਟਰ ਦੀ ਰਿਪੋਰਟ ਆਈ, ਪ੍ਰੀਤ ਮਾਂ ਬਣਨ ਵਾਲੀ ਸੀ। ਅਰਜੁਨ ਦੀਆਂ ਅੱਖਾਂ ਖੁਸ਼ੀ ਨਾਲ ਭਰ ਆਈਆਂ। ਸੰਤੋਖ ਕੌਰ ਨੇ ਕਿਹਾ, ਇਹ ਸਾਡਾ ਵਾਰਿਸ ਆ ਰਿਹਾ ਹੈ। ਪਰ ਇਸ ਵਾਰੀ ਰਿਸ਼ਤਾ ਸਿਰਫ ਪੁਰਾਣਿਆਂ ਨਾਲ ਨਹੀਂ, ਇੱਕ ਨਵੀਂ ਜ਼ਿੰਦਗੀ ਹੈ। ਘਰ ਦੇ ਦਰਵਾਜ਼ੇ ਤੇ ਫਿਰ ਰੌਣਕਾਂ ਆਈਆਂ, ਕੰਧਾਂ ਤੇ ਨਵੇਂ ਰੰਗ ਲੱਗੇ, ਪਰ ਹਰਮਨ ਦੀ ਤਸਵੀਰ ਅਜੇ ਵੀ ਉੱਥੇ ਸੀ। ਪਰ ਹੁਣ ਉਹ ਇੱਕ ਯਾਦ ਸੀ ਜੋ ਦੁੱਖ ਨਹੀਂ ਸੀ, ਜਿਸ ਦੀ ਅਸੀਸ ਹਮੇਸ਼ਾ ਪ੍ਰੀਤ ਅਤੇ ਅਰਜੁਨ ਦੀ ਜ਼ਿੰਦਗੀ ਤੇ ਰਹੀ। ਕਦੇ-ਕਦੇ ਕਿਸਮਤ ਅਜਿਹਾ ਮੋੜ ਦਿੰਦੀ ਹੈ ਜੋ ਅਸੀਂ ਸੋਚਦੇ ਵੀ ਨਹੀਂ, ਉਹ ਸੱਚ ਹੋ ਜਾਂਦਾ ਹੈ। ਪਿਆਰ, ਯਾਦਾਂ ਅਤੇ ਨਵੇਂ ਰਿਸ਼ਤੇ ਇੱਕੋ ਛੱਤ ਹੇਠਾਂ ਰਹਿ ਸਕਦੇ ਹਨ, ਜੇ ਦਿਲ ਸਾਫ਼ ਹੋਵੇ, ਨੀਅਤ ਚੰਗੀ ਹੋਵੇ। ਇਹ ਪ੍ਰੀਤ ਦੀ ਕਹਾਣੀ ਇਹ ਦੱਸਦੀ ਹੈ ਕਿ ਦੁੱਖਾਂ ਤੋਂ ਪਾਰ ਹੋ ਕੇ ਵੀ ਜੀਵਨ ਨੂੰ ਨਵਾਂ ਰੰਗ ਦਿੱਤਾ ਜਾ ਸਕਦਾ ਹੈ। ਕਦੇ ਉਹ ਹਰਮਨ ਦੇ ਨਾਲ ਵਿਆਹੀ ਸੀ ਅਤੇ ਉਸ ਨੂੰ ਘਰੇ ਨਹੀਂ ਸੀ ਵੜਨ ਦਿੱਤਾ ਜਾਂਦਾ, ਤੇ ਅੱਜ ਉਹ ਅਰਜੁਨ ਦੇ ਨਾਲ ਵਿਆਹੀ ਹੈ ਤੇ ਬੜੇ ਹੀ ਇੱਜ਼ਤ ਦੇ ਨਾਲ ਉਸ ਨੂੰ ਘਰ ਰੱਖਿਆ ਗਿਆ ਹੈ। ਪ੍ਰੀਤ ਦੇ ਗਰਭਵਤੀ ਹੋਣ ਦੀ ਖਬਰ ਨੇ ਘਰ ਵਿੱਚ ਖੁਸ਼ੀਆਂ ਦੀ ਲਹਿਰ ਦੌੜਾ ਦਿੱਤੀ। ਸੰਤੋਖ ਕੌਰ, ਜੋ ਕਦੇ ਦਿਲ ਵਿੱਚ ਡਰ ਰੱਖਦੀ ਸੀ ਕਿ ਰਿਸ਼ਤਾ ਲੰਬਾ ਚੱਲੂਗਾ ਜਾਂ ਨਹੀਂ, ਹੁਣ ਉਹ ਦਿਲੋਂ ਪ੍ਰੀਤ ਨੂੰ ਆਪਣੀ ਧੀ ਮੰਨ ਚੁੱਕੀ ਸੀ। ਅਰਜੁਨ ਦੀਆਂ ਅੱਖਾਂ ਵਿੱਚ ਉਹ ਚਮਕ ਵਾਪਸ ਆ ਗਈ ਸੀ ਜੋ ਕਦੇ ਆਪਣੇ ਭਰਾ ਹਰਮਨ ਦੀ ਮੌਤ ਤੋਂ ਬਾਅਦ ਖਤਮ ਹੋ ਗਈ ਸੀ। ਹਰ ਕੋਈ ਨਵੇਂ ਮਹਿਮਾਨ ਦੀ ਆਉਣ ਦੀ ਉਡੀਕ ਵਿੱਚ ਸੀ। ਇੱਕ ਰਾਤ ਪ੍ਰੀਤ ਦੀ ਤਬੀਅਤ ਖਰਾਬ ਹੋਈ। ਅਰਜੁਨ ਨੇ ਚੰਡੀਗੜ੍ਹ ਦੇ ਵਧੀਆ ਹਸਪਤਾਲ ਵਿੱਚ ਦਾਖਲ ਕਰਵਾਇਆ। ਘੰਟਿਆਂ ਦੀ ਲੰਮੀ ਉਡੀਕ ਤੋਂ ਬਾਅਦ ਡਾਕਟਰ ਨੇ ਖੁਸ਼ਖਬਰੀ ਦਿੱਤੀ, ਮੁਬਾਰਕਾਂ, ਤੁਹਾਡੇ ਪੁੱਤਰ ਹੋਇਆ ਹੈ। ਪਰ ਅੱਗੇ ਇੱਕ ਗੰਭੀਰ ਗੱਲ ਵੀ ਆਖੀ, ਪਰ ਮਾਂ ਦੀ ਤਬੀਅਤ ਹੌਲੀ-ਹੌਲੀ ਰਿਕਵਰ ਕਰ ਰਹੀ ਹੈ, ਧਿਆਨ ਰੱਖੋ। ਪ੍ਰੀਤ ਨੇ ਅਰਜੁਨ ਦਾ ਹੱਥ ਫੜਿਆ, ਜੋ ਕੁਝ ਹੋ ਜਾਵੇ, ਮੇਰਾ ਪੁੱਤਰ ਤੇਰਾ ਸਾਥੀ ਹੋਵੇਗਾ, ਪਰ ਮੈਂ ਤੈਨੂੰ ਕਦੇ ਵੀ ਛੱਡ ਕੇ ਨਹੀਂ ਜਾਵਾਂਗੀ। ਉਸ ਦੀਆਂ ਅੱਖਾਂ ਵਿੱਚ ਇੱਕ ਹੋਰ ਹੀ ਜੋਤ ਸੀ ਜੋ ਕਿ ਇਸ ਵਕਤ ਦਿਲੋਂ ਜਿੱਤ ਰਹੀ ਸੀ। ਉਸ ਨੇ ਅਰਜੁਨ ਦਾ ਹੱਥ ਫੜਿਆ ਕਿ ਮੈਂ ਬਿਲਕੁਲ ਠੀਕ ਹੋ ਜਾਵਾਂਗੀ, ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ। ਪਰ ਅੱਗੇ ਅੱਗੇ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਐਸਾ ਮੋੜ ਆਇਆ ਜਿਸ ਦੇ ਬਾਰੇ ਤਾਂ ਸ਼ਾਇਦ ਉਸ ਨੇ ਸੋਚਿਆ ਹੀ ਨਹੀਂ ਸੀ। ਹੌਲੀ-ਹੌਲੀ ਪ੍ਰੀਤ ਦੀ ਤਬੀਅਤ ਹੈ ਉਹ ਠੀਕ ਹੋਣ ਲੱਗ ਗਈ ਅਤੇ ਡਾਕਟਰਾਂ ਨੇ ਵੀ ਹੁਣ ਇਹ ਕਹਿ ਦਿੱਤਾ ਕਿ ਬੱਚਾ ਅਤੇ ਮਾਂ ਦੋਨੋਂ ਤੰਦਰੁਸਤ ਨੇ, ਤੁਸੀਂ ਇਹਨਾਂ ਨੂੰ ਘਰੇ ਲਿਜਾ ਸਕਦੇ ਹੋ ਅਤੇ ਰਸਤੇ ਦੇ ਵਿੱਚ ਆ ਮੈਡੀਕਲ ਸਟੋਰ ਤੋਂ ਕੁਝ ਦਵਾਈਆਂ ਲੈ ਲਓ। ਪਰ ਹੁਣ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਮੋੜ ਆਉਣ ਵਾਲਾ ਸੀ ਜੋ ਕਿ ਉਹਨਾਂ ਦੀ ਜ਼ਿੰਦਗੀ ਬਿਲਕੁਲ ਹੀ ਬਦਲ ਦੇਵੇਗਾ। ਹਸਪਤਾਲ ਤੋਂ ਨਿਕਲਣ ਤੋਂ ਬਾਅਦ ਪ੍ਰੀਤ ਦੀਆਂ ਅੱਖਾਂ ਵਿੱਚ ਨਵਾਂ ਚਾਨਣ ਸੀ। ਗੋਦੀ ਵਿੱਚ ਆਪਣਾ ਬੱਚਾ, ਜਿਸ ਦਾ ਨਾਮ ਅਮਨ ਰੱਖਿਆ ਸੀ, ਅਮਨ ਨੂੰ ਲੈ ਕੇ ਅਰਜੁਨ ਦੇ ਨਾਲ ਉਹ ਗੱਡੀ ਵੱਲ ਵਧੀ। ਪਰ ਹਸਪਤਾਲ ਦੇ ਗੇਟ ਕੋਲ ਖੜੀ ਮੈਡੀਕਲ ਸਟੋਰ ਵੱਲ ਉਸ ਦਾ ਧਿਆਨ ਖਿੱਚਿਆ ਗਿਆ। ਕਾਊਂਟਰ ਦੇ ਪਿੱਛੇ ਇੱਕ ਆਦਮੀ ਦੇਖਿਆ ਜੋ ਮੱਥੇ ਤੇ ਪੱਟੀ ਬੰਨ੍ਹੀ ਹੋਈ ਸੀ, ਪਰ ਉਹ ਅੱਖਾਂ, ਉਹ ਤਾਂ ਹਰਮਨ ਦੀਆਂ ਅੱਖਾਂ ਸਨ। ਪ੍ਰੀਤ ਦੇ ਪੈਰ ਥੰਮ ਗਏ। ਜਿਨ੍ਹਾਂ ਪੈਰਾਂ ਨੇ ਨਵੀਂ ਜ਼ਿੰਦਗੀ ਵੱਲ ਕਦਮ ਚੁੱਕਣੇ ਸਨ, ਉਹ ਥੱਲੇ ਡੋਲ ਗਏ। ਹਰਮਨ, ਉਸ ਦੇ ਮੂੰਹ 'ਚ ਬਸ ਇੱਕ ਹੀ ਸ਼ਬਦ ਨਿਕਲਿਆ। ਅਰਜੁਨ ਨੇ ਵੀ ਪਿੱਛੇ ਮੁੜ ਕੇ ਦੇਖਿਆ, ਉਸ ਦੀਆਂ ਅੱਖਾਂ ਚਮਕੀਆਂ।
ਫਿਰ ਉਹਨਾਂ ਨੇ ਇੱਕ ਦੁੱਖ ਦੀ ਪਰਛਾਂ ਆ ਗਈ। ਅਮਨ ਦੇ ਰੋਣ ਦੀ ਆਵਾਜ਼ ਆਈ, ਪਰ ਕੋਈ ਨਹੀਂ ਸੁਣਿਆ। ਹਰਮਨ ਕਾਊਂਟਰ ਛੱਡ ਕੇ ਬਾਹਰ ਆ ਗਿਆ। ਉਸ ਦਾ ਚਿਹਰਾ ਜ਼ਿੰਦਗੀ ਦੀਆਂ ਔਖੀਆਂ ਲਹਿਰਾਂ ਦਾ ਦਰਪਣ ਸੀ। "ਪ੍ਰੀਤ, ਤੂੰ?" ਉਸ ਦੀ ਆਵਾਜ਼ ਵਿੱਚ ਇੱਕ ਅਣਸੁਣੀ ਤਲਖੀ ਤੇ ਉਡੀਕ ਸੀ। ਪ੍ਰੀਤ ਨੇ ਅਮਨ ਨੂੰ ਗੋਦੀ 'ਚ ਹੌਲੀ-ਹੌਲੀ ਰੱਖਿਆ, ਕਹਿੰਦੀ, "ਹਰਮਨ, ਮੈਂ ਤੇਰਾ ਦੱਸਣ ਯੋਗ ਨਹੀਂ। ਮੈਂ 10 ਸਾਲ ਤੇਰਾ ਇੰਤਜ਼ਾਰ ਕੀਤਾ। ਹਰ ਦਰ, ਹਰ ਥਾਂ, ਹਰ ਰਸਤੇ ਤੈਨੂੰ ਲੱਭਿਆ। ਸਾਡੇ ਪਿੰਡ ਨੇ ਕਿਹਾ ਤੂੰ ਚਲਾ ਗਿਆ। ਮੇਰੀ ਅੱਖਾਂ ਨੇ ਤੇਰੀ ਚਿਤਾ ਵੇਖੀ। ਮੇਰਾ ਵਿਸ਼ਵਾਸ ਮਰਨ ਵਾਲੇ ਦੀ ਹੱਡੀ ਬਣ ਗਿਆ ਸੀ।" ਹਰਮਨ ਦੀਆਂ ਅੱਖਾਂ ਭਰ ਆਈਆਂ, ਪਰ ਉਹ ਦਿਲ 'ਚ ਰੁੱਖਾ ਸੀ। "ਮੈਂ ਬਚ ਗਿਆ ਸੀ। ਹਸਪਤਾਲ 'ਚ ਦਾਖਲ ਰਿਹਾ, ਫਿਰ ਕੰਮਾਂ ਵਿੱਚ ਫਸਿਆ ਰਿਹਾ। ਜਦੋਂ ਮੁੜ ਵਾਪਸ ਆਇਆ ਤਾਂ ਤੂੰ ਨਹੀਂ ਸੀ। ਸੁਣਿਆ ਕਿ ਤੂੰ ਮੇਰੇ ਛੋਟੇ ਭਰਾ ਦੇ ਨਾਲ ਵਿਆਹ ਕਰ ਚੁੱਕੀ ਹੈ। ਪ੍ਰੀਤ, ਤੂੰ ਮੇਰਾ ਇੰਤਜ਼ਾਰ ਵੀ ਨਹੀਂ ਕਰ ਸਕੀ।" ਅਰਜੁਨ ਪਿੱਛੇ ਖੜ੍ਹਾ ਸੁਣ ਰਿਹਾ ਸੀ। ਉਸ ਦੀ ਨਜ਼ਰ ਅਮਨ ਤੇ ਸੀ, ਜੋ ਉਸ ਦੀ ਗੋਦੀ ਦੇ ਵਿੱਚ ਸੋ ਰਿਹਾ ਸੀ। ਉਸ ਦਾ ਦਿਲ ਤੜਫ ਰਿਹਾ ਸੀ। ਉਸ ਨੇ ਹੌਲੀ-ਹੌਲੀ ਆਖਿਆ, "ਭਰਾ, ਜਦੋਂ ਤੂੰ ਨਹੀਂ ਸੀ, ਮੈਂ ਇਹਨਾਂ ਦੀ ਜ਼ਿੰਦਗੀ ਬਣਾਈ। ਇਹ ਮੇਰੀ ਜ਼ਿੰਮੇਵਾਰੀ ਸੀ। ਸਾਨੂੰ ਕਦੇ ਨਹੀਂ ਲੱਗਿਆ ਕਿ ਤੂੰ ਵਾਪਸ ਆਏਂਗਾ। ਮੈਂ ਇਸ ਨੂੰ ਵਿਆਹ ਕੀਤਾ ਨਹੀਂ ਅਤੇ ਉਸ ਤੋਂ ਬਾਅਦ ਇਸ ਦੇ ਨਾਲ ਦੋਸਤੀ ਕੀਤੀ। ਮੈਨੂੰ ਨਹੀਂ ਪਤਾ ਸੀ ਕਿ ਇਹ ਤੇਰੀ ਘਰਵਾਲੀ ਹੈ ਤੇ ਹੁਣ ਮੈਂ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਥਾਂ ਦਿੱਤੀ ਹੈ। ਹੁਣ ਮੇਰੀ ਪਤਨੀ ਬਣ ਗਈ ਅਤੇ ਮੇਰੇ ਸੁੱਖ ਦੁੱਖ ਦੀ ਸਾਥੀ ਬਣ ਗਈ। ਪਰ ਹੁਣ ਜ਼ਿੰਦਗੀ ਨੇ ਸਾਨੂੰ ਦੇਖੋ ਇੱਕ ਐਸੇ ਮੋੜ ਦੇ ਉੱਪਰ ਲਿਆ ਕੇ ਖੜ੍ਹਾ ਕਰ ਦਿੱਤਾ ਕਿ ਨਾ ਹੁਣ ਅਸੀਂ ਅਗਾਂਹ ਜੋਗੇ ਰਹੇ ਹਾਂ, ਨਾ ਹੁਣ ਅਸੀਂ ਪਿਛਾਂਹ ਜੋਗੇ ਰਹੇ ਹਾਂ। ਤੇ ਇਹ ਜੋ ਘੜੀ ਸੀ, ਇਹ ਪ੍ਰੀਤ ਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਬਣ ਗਈ ਸੀ। ਇੱਕ ਪਾਸੇ ਤਾਂ ਉਸ ਦਾ ਪਾਸਟ ਤੇ ਦੂਜੇ ਪਾਸੇ ਉਸ ਦਾ ਜੋ ਫਿਊਚਰ। ਹੁਣ ਫਿਊਚਰ ਉਹ ਕਿਸ ਦੇ ਨਾਲ ਕੱਟੇਗੀ? ਉਹ ਆਪਣੇ ਪਤੀ ਹਰਮਨ ਦੇ ਨਾਲ ਕੱਟੇਗੀ ਜਾਂ ਫਿਰ ਅਰਜੁਨ ਦੇ ਨਾਲ? ਕਿਉਂਕਿ ਉਹ ਦੋਨਾਂ ਦੇ ਵਿਚਕਾਰ ਫਸ ਚੁੱਕੀ ਸੀ। ਤੇ ਰਹੀ ਗੱਲ ਜੋ ਉਸ ਦੀ ਗੋਦੀ ਦੇ ਵਿੱਚ ਬੱਚਾ ਸੀ, ਉਹ ਸੀ ਅਰਜੁਨ ਦਾ। ਪ੍ਰੀਤ ਅੰਦਰੋਂ ਟੁੱਟ ਰਹੀ। ਉਸ ਦੀ ਅੱਖਾਂ 'ਚ ਦੋਨੇ ਪਾਸੇ ਰਿਸ਼ਤੇ ਸੀ। ਇੱਕ ਪਾਸੇ ਉਸ ਦਾ ਪਹਿਲਾ ਪਤੀ ਹਰਮਨ, ਜਿਸ ਨਾਲ ਪਿਆਰ ਕਰਕੇ ਉਮਰ ਲੰਘਾਉਣ ਦਾ ਸੁਪਨਾ ਸੀ, ਤੇ ਦੂਜੇ ਪਾਸੇ ਅਰਜੁਨ, ਜਿਸ ਦੀ ਟੁੱਟੀ ਜ਼ਿੰਦਗੀ ਨੂੰ ਉਸਨੇ ਸਮੇਟਿਆ ਸੀ। ਅਮਨ, ਜਿਸ ਦਾ ਪਿਤਾ ਹਰਮਨ ਸੀ ਜਾਂ ਅਰਜੁਨ, ਇਹ ਸਵਾਲ ਜ਼ਿੰਦਗੀ ਦੀ ਰਾਹਤ ਖੋਜ ਰਿਹਾ ਸੀ। ਉਸ ਨੇ ਦਿਲ 'ਚ ਢੁਕਾਈ ਕੀਤੀ ਤੇ ਆਖੀ ਕਿ ਮੈਂ ਕਿਸੇ ਨਾਲ ਧੋਖਾ ਨਹੀਂ ਕਰ ਸਕਦੀ। ਹਰਮਨ, ਤੂੰ ਮੇਰਾ ਪਹਿਲਾ ਪਿਆਰ ਸੀ, ਪਰ ਜਦੋਂ ਤੂੰ ਨਹੀਂ ਸੀ, ਮੈਂ ਮਰਨ ਤੇ ਜਿਉਣ ਵਿੱਚ ਤੇਰੇ ਨਾਲ ਫੈਸਲਾ ਕੀਤਾ। ਅਰਜੁਨ ਨੇ ਮੈਨੂੰ ਇੱਜ਼ਤ ਦਿੱਤੀ, ਸਹਾਰਾ ਦਿੱਤਾ। ਅਮਨ ਇਸ ਦੁਨੀਆ 'ਚ ਆਇਆ ਤਾਂ ਉਮੀਦ ਦੇ ਰੂਪ 'ਚ। ਹੁਣ ਮੇਰਾ ਧਰਮ, ਮੇਰੀ ਜ਼ਿੰਮੇਵਾਰੀ, ਮੇਰੀ ਵਫਾਦਾਰੀ, ਇਹ ਸਿਰਫ ਅਰਜੁਨ ਦੇ ਨਾਲ ਹੀ ਹੈ, ਕਿਉਂਕਿ ਜਿਸ ਤਰ੍ਹਾਂ ਤੂੰ ਮਰ ਚੁੱਕਾ ਸੀ, ਉਸੇ ਤਰ੍ਹਾਂ ਮੇਰੇ ਅੰਦਰੋਂ ਵੀ ਤੂੰ ਹੁਣ ਮਰ ਚੁੱਕਾ ਹੈ। ਹਰਮਨ ਦੀਆਂ ਅੱਖਾਂ ਦੇ ਵਿੱਚ ਖਾਮੋਸ਼ੀ ਆ ਗਈ। ਹਰਮਨ ਨੇ ਹੌਲੀ-ਹੌਲੀ ਅੱਗੇ ਵਧ ਕੇ ਅਮਨ ਦੇ ਮੱਥੇ ਤੇ ਪਿਆਰ ਕੀਤਾ। ਇਹ ਵੀ ਸਾਡੇ ਹੀ ਪਰਿਵਾਰ ਦਾ ਲਹੂ ਹੈ, ਪਰ ਇਹ ਅਰਜੁਨ ਦੀ ਪਰਵਰਿਸ਼ ਦਾ ਹੱਕਦਾਰ ਹੈ। ਤੂੰ ਸਹੀ ਕਰ ਰਹੀ ਹੈ। ਮੈਂ ਹੁਣ ਇਸ ਪਿੰਡ ਦੀਆਂ ਹੱਦਾਂ ਤੋਂ ਪਰੇ ਰਹਿਣਾ ਹੈ, ਪਰ ਦੱਸ, ਅੱਜ ਤੋਂ ਤੈਨੂੰ ਦੁਆਵਾਂ ਹੀ ਦਿੰਦਾ ਰਵਾਂਗਾ। ਪ੍ਰੀਤ ਨੇ ਹਰਮਨ ਨੂੰ ਆਖਰੀ ਵਾਰ ਦੇਖਿਆ, ਫਿਰ ਮੁੜ ਕੇ ਅਰਜੁਨ ਦੀ ਬਾਂਹ ਫੜ ਲਈ। ਦੋਵੇਂ ਗੱਡੀ ਦੇ ਵਿੱਚ ਬੈਠ ਕੇ ਅਮਨ ਨੂੰ ਥੋੜ੍ਹੀ ਥੋੜ੍ਹੀ ਹੰਸੀ ਆਈ ਤੇ ਜੀਵਨ ਮੁੜ ਉਸੇ ਹੀ ਰਾਹਾਂ ਦੇ ਉੱਪਰ ਚੱਲ ਪਿਆ। ਹੁਣ ਇਹ ਰਾਹ ਮਜ਼ਬੂਤ ਸੀ ਪਰ ਸਾਫ਼ ਸੀ। ਪਰ ਜ਼ਿੰਦਗੀ ਦੇ ਵਿੱਚ ਐਸੇ ਰਸਤੇ ਕਈ ਵਾਰ ਆ ਜਾਂਦੇ ਨੇ ਕਿ ਇਨਸਾਨ ਜੋ ਸੋਚਦਾ ਕੁਝ ਹੁੰਦਾ ਹੈ ਤੇ ਉਸ ਦੇ ਨਾਲ ਬਣ ਕੁਝ ਜਾਂਦਾ ਹੈ। ਜਿਵੇਂ ਪ੍ਰੀਤ ਦੇ ਨਾਲ। ਪ੍ਰੀਤ ਨੂੰ ਨਹੀਂ ਪਤਾ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਕੁਝ ਹੋ ਜਾਵੇਗਾ। ਇਸ ਦੇ ਵਿੱਚ ਗਲਤੀ ਪ੍ਰੀਤ ਦੀ ਵੀ ਨਹੀਂ ਹੈ, ਕਿਉਂਕਿ 10 ਸਾਲ ਉਸਨੇ ਇੰਤਜ਼ਾਰ ਕੀਤਾ। ਜੇਕਰ 10 ਸਾਲਾਂ ਦੇ ਵਿੱਚ ਨਹੀਂ ਵਾਪਸ ਆਇਆ ਤਾਂ ਉਸਨੂੰ ਤਾਂ ਉਮੀਦ ਹੀ ਨਹੀਂ ਸੀ ਕਿ ਉਹ ਕਦੇ ਵਾਪਸ ਵੀ ਆਵੇਗਾ। ਪਰ 10 ਸਾਲਾਂ ਬਾਅਦ ਉਸਨੇ ਉਸੇ ਹੀ ਭਰਾ ਦੇ ਨਾਲ ਵਿਆਹ ਕਰਵਾਇਆ ਅਤੇ ਆਪਣੀ ਨਵੀਂ ਜ਼ਿੰਦਗੀ ਸ਼ੁਰੂਆਤ ਕੀਤੀ ਤੇ ਉਸ ਵਕਤ ਦੇਖੋ ਕਿਸਮਤ ਨੇ ਉਸ ਦੇ ਨਾਲ ਕੈਸਾ ਖੇਡ ਖੇਡਿਆ ਕਿ ਅੱਜ ਉਸ ਦਾ ਪਹਿਲਾ ਪਤੀ ਉਸ ਦੇ ਸਾਹਮਣੇ ਆ ਕੇ ਖੜ੍ਹਾ ਸੀ। ਜ਼ਿੰਦਗੀ ਇੱਕ ਸੰਘਰਸ਼ ਦਾ ਨਾਮ ਹੈ, ਜ਼ਿੰਦਗੀ ਇੱਕ ਗੋਲ ਚੱਕਰ ਦੇ ਵਾਂਗ ਹੈ, ਕਿਹੜੇ ਮੋੜ ਦੇ ਉੱਪਰ ਕੌਣ ਆ ਕੇ ਮਿਲ ਜਾਵੇ ਇਹ ਪਤਾ ਨਹੀਂ ਚੱਲਦਾ। ਹੁਣ ਪ੍ਰੀਤ ਦੇ ਕਾਰਨ ਦੋ ਪਰਿਵਾਰ ਵੀ ਵੱਖੋ ਵੱਖਰੇ ਹੋ ਗਏ। ਹੁਣ ਨਾ ਤਾਂ ਹਰਮਨ ਉਸ ਘਰ ਵਿੱਚ ਰਹਿ ਸਕਦਾ ਹੈ, ਕਿਉਂਕਿ ਕਿਤੇ ਨਾ ਕਿਤੇ ਅਤੀਤ ਦੇ ਨਾਲ ਇਨਸਾਨ ਜੁੜ ਜਾਂਦਾ ਹੈ ਤੇ ਉਹ ਅਤੀਤ ਇੱਕ ਬਹੁਤ ਵੱਡਾ ਦਰਦ ਬਣ ਕੇ ਰਹਿ ਜਾਂਦਾ ਹੈ। ਸੋ ਦੋਸਤੋ, ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।